ਹੈਗੀ ਦਸਤ ਰਿਓ ਇਹ ਸਭ ਦੁਕਾਨਦਾਰ ਰੈਡੀ ਹੋ ਜਾਣ ਪਰਿਨਾਮ ਕਰਦੇ ਆ ਆਹ ਚੇਰੀ ਜੀ ਇੰਨਾ ਜੀ ਸਕੇ ਦੇਖੋ ਬਈ ਜੀ ਜਿਹੜੇ ਅਪਸ ਹੋ ਰਹੇ ਨੇ ਜਿਹਨੇ ਅਸਰ ਫੇਰ ਕੱਢ ਸਕਦਾ ਆਦਰਵਾਇਜ਼ ਪਿੱਛੇ ਆਲੇ ਨੂੰ ਕੀ ਬਾਦ ਪੇਰ ਨਾ ਚੱਲੇ ਹੈਗੀ ਦੱਸ ਦਿਓ ਇਹਦਾ ਦੁਕਾਨਦਾਰ ਰੈਡੀ ਹੋਇਆ ਨੂੰ ਪਰੇਸ਼ਾਨ ਕਰ ਰਿਹਾ ਕੀ ਨਾਮ ਹੈ ਆਪਣਾ ਆਪਣਾ ਵਿਨੋਦ ਬਰੋਚਾ ਜੀ ਰੇੜੀ ਜੁਨ ਪ੍ਰਧਾਨ ਜੀ ਪ੍ਰਧਾਨ ਜੀ ਕੀ ਤੁਹਾਨੂੰ ਦਿੱਕਤਾਂ ਸਾਹਮਣਾ ਕਰਨਾ ਪੈ ਰਿਹਾ ਜੋ ਤੁਸੀਂ ਅੱਜ ਇੱਥੇ ਮੰਗ ਪੱਤਰ ਦੇ ਕੇ ਆਏ ਹੋ ਜੀ ਇਹ ਜੀ ਸਾਨੂੰ ਦੁਕਾਨਦਾਰਾਂ ਵੱਲੋਂ ਪਰੇਸ਼ਾਨੀ ਆ ਰਹੀ ਹੈ ਜਿਹੜੇ ਆਪਣੇ ਰੇੜੀ ਫੜੀ ਵਾਲੇ ਨੇ ਉਹਨਾਂ ਨੂੰ ਪਰੇਸ਼ਾਨੀ ਆ ਰਹੀ ਹੈ ਉਹ ਨਜਾਇਜ਼ ਇਹਨਾਂ ਨੂੰ ਕਹਿੰਦੇ ਨੇ ਕਿ ਸਾਡੀ ਦੁਕਾਨਾ ਅੱਗੇ ਨਾ ਖੜ੍ਹਾ ਜਾਵੇ ਹਾਲਾਂਕਿ ਉਹ ਇਹਨਾਂ ਦੀ ਦੁਕਾਨਾ ਅੱਗੇ ਨਹੀਂ ਹੈ ਉਹ ਕਮੇਟੀ ਦੀ ਜਗ੍ਹਾ ਦੇ ਉੱਪਰ ਖੜ੍ਹੇ ਨੇ ਤੇ ਨਜਾਇਜ਼ ਇਹਨਾਂ ਤੋਂ ਕਿਹਾ ਜਾਂਦਾ ਕਿ ਸਾਨੂੰ ਕਿਰਾਇਆ ਦਿੱਤਾ ਜਾਵੇ ਜੋ ਕਿਰਾਇਆ ਦੇ ਰਹੇ ਨੇ ਉਹਨਾਂ ਤੋਂ ਕੋਈ ਪਰੇਸ਼ਾਨੀ ਨਹੀਂ ਜੋ ਨਹੀਂ ਦੇ ਰਹੇ ਉਹਨਾਂ ਤੋਂ ਨਜਾਇਜ਼ ਕਿਰਾਇਆ ਮੰਗਿਆ ਜਾ ਰਿਹਾ ਇੰਨੀ ਤਾਂ ਉਹ ਦਿਹਾੜੀ ਨਹੀਂ ਕਮਾ ਰਹੇ ਜ ਹੁਣ ਏਸੀ ਵਿਸ਼ੇ ਦੇ ਵਿੱਚ ਅਸੀਂ ਏਡੀਸੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ ਜੇ ਇਸ ਵਿਸ਼ੇ ਵਿੱਚ ਕੋਈ ਸਾਡੀ ਸੁਣਵਾਈ ਨਾ ਹੋਈ ਤਾਂ ਫਿਰ ਅਸੀਂ ਇਸ ਤੋਂ ਵੀ ਵੱਧ ਸੰਘਰਸ਼ ਕਰਾਂ ਤੁਹਾਨੂੰ ਕੋਈ ਟਾਈਮ ਤੇ ਏਡੀਸੀ ਸਾਹਿਬ ਨੇ ਨਹੀਂ ਟਾਈਮ ਸਾਨੂੰ ਕੋਈ ਹਲੇ ਤੱਕ ਦਿੱਤਾ ਨਹੀਂ ਜੀ ਜੀ ਨਾਮ ਹੈ ਆਪਣਾ ਮੇਰਾ ਨਾਮ ਸੁਖਵਿੰਦਰ ਸਿੰਘਾ ਜੀ ਮੈਂ ਰੇੜੀ ਯੂਨੀਅਨ ਦਾ ਮੈਂਬਰਾਂ ਜੀ ਤੇ ਕਿਧਰ ਆ ਰਹੇ ਨੇ ਅੱਪਨ ਸਰ ਤੁਸੀਂ ਅੱਜ ਮੰਗ ਪੱਤਰ ਤਾਂ ਏਡੀਸੀ ਸਾਹਿਬ ਨੂੰ ਇਹ ਮੰਗ ਪੱਤਰ ਤਾਂ ਦਿੱਤਾ ਗਿਆ ਜੋ ਜਿਹੜੀ ਰੇੜੀਆਂ ਰੋਡ ਦੇ ਉੱਤੇ ਖੜ੍ਹਦਿਆਂ ਨੇ ਜਾਂ ਰੋਡ ਤੋਂ ਸਾਈਡ ਤੇ ਦੁਕਾਨਾਂ ਦੇ ਮੂਹਰੇ ਲੱਗਦੀਆਂ ਨੇ ਉਹ ਦੁਕਾਨਦਾਰ ਨੇ ਜਿਹੜੇ ਉਹ ਉਹਨਾਂ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰ ਰਹੇ ਹਨ ਤੇ ਕਹਿ ਰਹੇ ਨੇ ਕਿ ਸਾਡੇ ਮੂਹਰੇ ਇਹ ਤੁਸੀਂ ਚੱਕ ਕੇ ਇੱਧਰ ਉੱਧਰ ਆਪਣੀ ਜਿੱਥੇ ਮਰਜ਼ੀ ਲਗਾਓ ਸਾਨੂੰ ਕੋਈ ਲੈਣਾ ਦੇਣਾ ਨਹੀਂ ਅੱਜਕੱਲ ਸਰਦੀਆਂ ਕਰਕੇ ਕੰਮਕਾਰ ਵੀ ਬਹੁਤ ਘੱਟ ਹੈ ਜਿਹੜੀ ਇਹਨਾਂ ਨੂੰ ਬਹੁਤ ਮੁਸ਼ਕਲ ਆ ਰਹੀਆਂ ਨੇ ਘਰ ਦਾ ਖਰਚਾ ਚੱਲਣ ਯੋਗ ਵੀ ਪੈਸੇ ਮਤਲਬ ਦਿਹਾੜੀ ਦਾਪਾ ਬਣ ਨਹੀਂ ਰਿਹਾ ਹੈ ਸੋ ਅਸੀਂ ਬੇਨਤੀ ਕਰਦੇ ਹਾਂ ADC ਸਾਹਿਬ ਨੂੰ ਵੀ ਦੇ ਕੀਤੀ ਐ ਤੇ ਮੰਗ ਪੱਤਰ ਦਿੱਤਾ ਵੀ ਤਾਂ ਕਰਕੇ ਜੇ ਕੋਈ ਰੇਡੀ ਯੂਨੀਅਨ ਵਾਲਿਆਂ ਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ ਕਿਉਂਕਿ ਉਹ ਸਰਕਾਰ ਦੀ ਜਗ੍ਹਾ ਤੇ ਖੜੇ ਨੇ ਕਮੇਟੀ ਦੀ ਜਗ੍ਹਾ ਤੇ ਖੜੇ ਨੇ ਨਾ ਕਿ ਦੁਕਾਨਦਾਰ ਦੀ ਜਗ੍ਹਾ ਤੇ ਖੜੇ ਨੇ ਕਿ ਤੁਹਾਨੂੰ ਕੀ ਭਰੋਸਾ ਦਿੱਤਾ ਐ ਜਿਹੜੀ ਸਾਹਿਬ ਨੇ ADC ਸਾਹਿਬ ਨੇ ਸਾਨੂੰ ਭਰੋਸਾ ਦਿਵਾਇਆ ਕਿ ਤੁਹਾਡੇ ਨਾਲ ਕੋਈ ਕਿਸੇ ਕਿਸਮ ਦਾ ਧੱਕਾ ਨਹੀਂ ਹੋਏਗਾ ਜੇ ਧੱਕਾ ਹੁੰਦਾ ਫਿਰ ਕੀ ਕਰਾਂਗੇ ਫਿਰ ਸਾਡੇ ਵੱਲੋਂ ਤਿੱਖਾ ਰੋਸ ਪ੍ਰਦਰਸ਼ਨ ਕੀਤਾ ਜਾਏਗਾ ਜੀ